किशोरी लाडली श्यामा, तुम्हारी याद आती है, तुम्हारी याद आती है।
किशोरी लाडली श्यामा, तुम्हारी याद आती है।
किशोरी लाडली श्यामा, तुम्हारी याद आती है, तुम्हारी याद आती है।
किशोरी लाडली।
ਜੀ ਸਰ, ਕੀ ਕਹਿਣਾ ਚਾਹੋਗੇ?
ਅੱਜ ਸ੍ਰੀ ਅਗਰਵਾਲ ਦੁਰਗਾ ਮਾਤਾ ਮੰਦਿਰ ਵਿਸ਼ਕਰਮਾ ਕਲੋਨੀ ਗਲੀ ਨੰਬਰ 16 ਵਿੱਚ ਅੱਜ ਸਾਰੇ ਅਸੀਂ ਮੰਦਿਰ ਵਿੱਚ ਸ੍ਰੀ ਕ੍ਰਿਸ਼ਨ ਭਗਵਾਨ ਜਨਮ ਅਸ਼ਟਮੀ ਦੀ ਛਠੀ ਮਨਾਉਣ ਜਾ ਰਹੇ ਹਾਂ, ਜਿਸ ਵਿੱਚ ਸਾਰੇ ਹੀ ਮਹੱਲਾ ਨਿਵਾਸੀਆਂ ਨੇ ਬੜੇ ਹੀ ਉਤਸ਼ਾਹ ਨਾਲ ਲੰਗਰ ਵਿੱਚ ਹਿੱਸਾ ਲਿਆ ਔਰ ਪ੍ਰਸ਼ਾਦ ਲੈ ਕੇ ਗਏ ਨੇ। ਸਾਨੂੰ ਬਹੁਤ ਹੀ ਖੁਸ਼ੀ ਹੈ, ਸਾਡੇ ਸਾਰੇ ਮਹੱਲਾ ਨਿਵਾਸੀ ਸਾਡੇ ਨਾਲ ਸਹਿਯੋਗ ਕਰ ਰਹੇ ਨੇ, ਬੜੀ ਖੁਸ਼ੀ ਨਾਲ ਪ੍ਰਸ਼ਾਦ ਗ੍ਰਹਿਣ ਕਰ ਰਹੇ ਨੇ। ਔਰ ਜਿਸ ਵਿੱਚ ਸਾਡੇ ਸਾਰੇ ਮੰਦਿਰ ਕਮੇਟੀ ਦੇ ਵਿੱਚ ਸਾਡੇ ਪਵਨ ਜਿੰਦਲ ਜੀ, ਨਰਿੰਦਰ ਜਿੰਦਲ ਜੀ, ਨਰੂਲਾ ਜੀ, ਬਲਵੰਤ ਸਿੰਘ ਜੀ ਔਰ ਪ੍ਰਿੰਸ ਗਰਗ ਜੀ, ਤੋਂ ਹੋਰ ਵੀ ਸਾਡੇ ਸਾਰੇ ਸਾਥੀ ਮੁਕੇਸ਼ ਸ਼ਰਮਾ ਜੀ, ਸਾਰੇ ਸਾਰੇ ਉਤਸ਼ਾਹ ਨਾਲ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਨਰਿੰਦਰ ਜਿੰਦਲ ਜੀ ਤੇ ਹਾਂਜੀ, ਸਾਡੇ ਸਾਰੇ ਮਹਾਜਨ ਸਾਹਿਬ, ਸਾਰੀ ਮਹਿਲਾ ਮੰਡਲੀ ਸਾਰੀ ਸਾਡੇ ਨਾਲ ਸਹਿਯੋਗ ਕਰ ਰਹੀ ਹੈ। ਸਾਰਿਆਂ ਦਾ ਬਹੁਤ ਧੰਨਵਾਦ। ਇੱਕ ਵਾਰ ਫਿਰ ਰਾਧੇ ਰਾਧੇ। ਸਭ ਤੋਂ ਖਾਸ ਸਾਡੇ ਚੇਅਰਮੈਨ ਸ੍ਰੀ ਅਸ਼ੋਕ ਗਰਗ ਜੀ, ਜਿਨ੍ਹਾਂ ਨਾਲ ਸਾਨੂੰ ਹਰ ਸਾਲ ਸਹਿਯੋਗ ਮਿਲਦਾ ਵਾ, ਸਾਡੇ ਪ੍ਰਵੀਨ ਗਰਗ ਜੀ, ਸਾਰਿਆਂ ਦਾ ਬਹੁਤ ਧੰਨਵਾਦ। ਸਾਰੀ ਮੰਦਿਰ ਕਮੇਟੀ ਦਾ, ਸਾਰੇ ਮਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਸਾਡੇ ਨਾਲ ਸਹਿਯੋਗ ਕੀਤਾ ਔਰ ਬੜੀ ਸ਼ਾਂਤੀ ਨਾਲ, ਖੁਸ਼ੀ ਨਾਲ ਪ੍ਰਸ਼ਾਦ ਗ੍ਰਹਿਣ ਕੀਤਾ।
ਤੇ ਸਰ, ਕਿਵੇਂ ਦੇਖਿਆ ਜਾਂਦਾ ਜੀ, ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੇ ਦਲਦਲ ਦੇ ਫਸਦੀ ਨਜ਼ਰ ਆ ਰਹੀ ਹੈ, ਮੰਦਰ ਮਸਜਿਦ ਨੂੰ ਛੱਡ ਕੇ ਇਹ ਆਹ ਰਸਤਿਆਂ ਤੇ ਜਾ ਰਹੀ ਹੈ?
ਤੁਸੀਂ ਦੇਖੋ, ਸਾਡੇ ਨਾਲ ਸਾਰੇ ਨੌਜਵਾਨ ਸਾਥੀ ਖੜੇ ਨੇ ਔਰ ਬੜੀ ਖੁਸ਼ੀ ਨਾਲ ਇਹ ਤਿਉਹਾਰ ਨੂੰ ਮਨਾ ਰਹੇ ਨੇ। ਔਰ ਨੌਜਵਾਨਾਂ ਨੂੰ ਦੇਖ ਕੇ ਸਾਰੇ ਹੋਰ ਵੀ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਨੂੰ ਛੱਡ ਕੇ ਇਸ ਚੰਗੇ ਧਰਮ ਦੇ ਰਸਤੇ ਆਉਣ।